ਪਛਾਪ ਆ ਗਿਆ ਜੀ ਪਿੱਛੇ ਇਨੇ ਟਿਕ ਲ ਗਿਆ ਜਿੰਨੇ ਨੂੰ ਆਖਿਆ ਇੱਕ ਸਰਦਾਰ ਹੈਗਾ ਜੀ ਕਿਤੇ ਆ ਗਿਆ ਪਗਲ ਲਾ ਕੇ ਤੇ ਪੁੱਛਾ ਮਾਰ ਅਸੀਂ ਖਲੋਤੇ ਆ ਜੀ ਅੰਮ੍ਰਿਤਸਰ ਅੱਜ ਤੁਹਾਨੂੰ ਇੱਕ ਐਹੋ ਜੀ ਮਨ ਭਾਗੀ ਘਟਨਾ ਬਾਰੇ ਜਾਣਕਾਰੀ ਦੇ ਰਹੇ ਹਾਂ ਜੋ ਕਿ ਇਨਸਾਨੀਅਤ ਨੂੰ ਵੀ ਸ਼ਰਮਸਾਰ ਕਰ ਦਿੰਦੀ ਆ ਕੱਲ ਤਰੀਕ 12 ਦਿਨ ਸੋਮਵਾਰ ਇੱਕ ਬਜ਼ੁਰਗ ਨੇ ਖੰਡ ਵਾਲੇ ਦੇ ਜਿਹੜੇ ਕਿ ਬੱਸ ਸਟੈਂਡ ਨੂੰ ਜਾਂਦੇ ਨੇ ਬੀਆਰਟੀਐਸ ਬੱਸ ਚੋਂ ਖੰਡ ਵਾਲੇ ਤੋਂ ਬਹਿ ਕੇ ਬਟ ਉਹ ਬਜ਼ੁਰਗ ਹੋਣ ਦੇ ਨਾਲ ਦਾਤੇ ਥੋੜੇ ਜਿਹਾ ਬਿਮਾਰ ਵੀ ਸੀਗੇ ਤੇ ਬੀਆ ਸਟੇਸ਼ਨ ਤੇ ਉਹਨਾਂ ਦਾ ਬਾਥਰੂਮ ਨਿਕਲ ਜਾਂਦਾ ਉਥੋਂ ਦੇ ਗਾਰ ਜਿਹੜੇ ਕਿ ਦਵਿੰਦਰ ਜੀ ਸੀਗੇ ਉਹਨਾਂ ਵੱਲੋਂ ਇੰਨੀ ਕਿ ਸ਼ਰਮਸਾਰ ਹਰਕਤ ਕੀਤੀ ਗਈ ਜੋ ਕਿ ਇਨਸਾਨੀਅਤ ਨੂੰ ਵੀ ਝੰਜੋੜਦੀ ਆ ਉਹ ਬਜ਼ੁਰਗ ਨੇ ਦਸਤਾਰ ਸਜਾਈ ਪਈ ਸੀ ਪਿਛਲੇ ਕਾਫੀ ਸਮੇਂ ਤੋਂ ਸਿਰ ਤੇ ਦਸਤਾਰ ਸਜਾਉਂਦੇ ਨੇ ਉਹਨਾਂ ਦਾ ਜੇ ਗਲਤੀ ਨਾਲ ਬਾਥਰੂਮ ਨਿਕਲ ਗਿਆ ਜੇ ਉਹ ਬਿਮਾਰ ਚ ਗਏ ਆ ਉਹਨਾਂ ਨੂੰ ਕੋਈ ਡਰ ਪੈ ਗਿਆ ਜਾਂ ਕੋਈ ਤਬੀਅਤ ਖਰਾਬ ਹੋ ਗਈ ਉਸ ਬੰਦੇ ਨੇ ਉਹ ਗਾਰਨੇ ਜਿਹਨੇ ਖੁਦ ਵੀ ਦਸਤਾਰ ਸਜਾਈ ਸੀ ਜਿੰਨੂੰ ਕੀ ਦਸਤਾਰ ਦੀ ਇਮਾਨੀਤ ਪਤਾ ਹੋਣੀ ਚਾਹੀਦੀ ਸੀ ਕਿ ਇਹਨਾਂ ਨੂੰ ਗੁਰੂਆਂ ਵੱਲੋਂ ਦਿੱਤੀ ਗਈ ਇਹੋ ਜੀ ਦਾਤ ਆ ਜੋ ਕਿ ਸਾਡਾ ਮਾਨ ਸਮਾਨ ਬਟ ਉਹ ਇੱਕ ਨੀਚ ਹਰਕਤ ਕਰਦੇ ਉਸ ਬੰਦੇ ਨੇ ਕੀ ਕੀਤਾ ਉਹ ਬਜ਼ੁਰਗ ਨੂੰ ਦਾਬਾ ਮਾਰਿਆ ਕਿ ਇਹ ਜਿਹੜਾ ਤੂੰ ਬਾਥਰੂਮ ਕੀਤਾ ਵਾ ਇਹਨੂੰ ਆਪਣੇ ਪਰਨੇ ਨਾਲ ਸਾਫ਼ ਕਰ ਉਹ ਬਜ਼ੁਰਗ ਇੰਨੇ ਘ ਡਰ ਗਏ ਉਹਨਾਂ ਨੇ ਆਪਣੀ ਦਸਤਾਰ ਨਾਲ ਬਾਥਰੂਮ ਸਾਫ਼ ਕੀਤਾ ਜੋ ਕਿ ਸੋਚ ਕੇ ਹੀ ਮਨ ਚੰਝੋੜ ਜਾਂਦਾ ਵਾ ਕਿ ਇੰਨਾ ਨੀਚ ਇਨਸਾਨ ਵੀ ਕੋਈ ਹੋ ਸਕਦਾ ਉਸ ਤੋਂ ਬਾਅਦ ਉਹਦੀ ਨੀਚਤਾ ਦੀ ਹੱਦ ਉੱਥੇ ਹੀ ਨਹੀਂ ਮੁੱਕਦੀ ਉਸ ਤੋਂ ਬਾਅਦ ਉਹਨੇ ਕੀ ਕੀਤਾ ਆਪਣੀ ਵਾਹ ਵਾਈ ਲੁੱਟਣ ਲਈ ਉਸ ਬਜ਼ੁਰਗ ਦੀਆਂ ਫੋਟੋਆਂ ਖਿੱਚੀਆਂ ਪੋਚਾ ਲਾਂਦੇ ਦੀਆਂ ਆਪਣੇ ਦਸਤਾਰ ਨਾਲ ਤੇ ਉਹ ਫੋਟੋਆਂ ਆਪਣੇ ਆਫੀਸ਼ੀਅਲੀ ਜਿਹੜਾ ਵਟਸਐਪ ਦਾ ਇਹਨਾਂ ਦਾ ਗਰੁੱਪ ਸੀਗਾ ਜਿਹਦੇ ਚ ਡਿਊਟੀਆਂ ਵਗੈਰਾ ਪੈਂਦੀਆਂ ਉਹਦੇ ਚ ਪਾਈ ਆ ਗਈਆਂ ਕਿ ਵੇਖੋ ਇੱਕ ਬਜ਼ੁਰਗ ਨੇ ਇੱਥੇ ਬਾਥਰੂਮ ਕੀਤਾ ਤੇ ਮੈਂ ਉਹ ਦੇਖੋ ਉਹਦੇ ਹੀ ਪਰਨੇ ਨਾਲ ਜਾਂ ਦਸਤਾਰ ਨਾਲ ਪੋਚੇ ਲਵਾਏ ਆ ਇਹਦੇ ਚ ਵਾਹ ਵਾਈ ਲੁੱਟਣਾ ਚਾਹਦਾ ਮੈਂ ਤੇ ਮੈਂ ਬਹੁਤ ਮਾਨਾ ਧੰਨਵਾਦ ਕਰਦਾ ਆ ਤੁਹਾਡੀ ਭੈਣ ਆ लवली ਇਹ ਵੀ ਇੱਕ ਬੀਆਰਟੀਐ ਸਟੇਸ਼ਨ ਤੇ ਗਾਰਡ ਦੀ ਨੌਕਰੀ ਕਰਦੀ ਆ ਜਿਹਨੂੰ ਇਹਨੇ ਗਰੁੱਪ ਚੋਂ ਫੋਟੋਆਂ ਦੇਖੀਆਂ ਤੇ ਇਹਨੇ ਉਹ ਕੰਮ ਦੀ ਆਲੋਚਨਾ ਕੀਤੀ ਕਿ ਇਹ ਗੱਲ ਠੀਕ ਨਹੀਂ ਹੋਈ ਕਿਸੇ ਦੀ ਦਸਤਾਰ ਲਵਾ ਕੇ ਉਹਨਾਂ ਐਹੋ ਜਿਹੀ ਹਰਕਤ ਕਰਨਾ ਇਹ ਇੱਕ ਦਸਤਾਰ ਦੀ ਬੇਦਬੀ ਆ ਤੇ ਉਹਦੇ ਵੇਬਸ 'ਚ ਅੱਜ ਤੈਨੂੰ ਹੀ ਇੱਕ ਮੈਸੇਜ ਆਂਦਾ ਕਿ ਤੈਨੂੰ ਕੰਮ ਤੋਂ ਸਸਪੈਂਡ ਕਰ ਦਿੱਤਾ ਗਿਆ ਕਿਉਂਕਿ ਤੂੰ ਇੱਕ ਬਗਾਨੇ ਦੀ ਬਗਾਨੇ ਦੀ ਆਵਾਜ਼ ਚੁੱਕਣ ਦੀਆਂ ਜਦ ਕੀ ਉਹ ਗਾਰਡ ਦੀ ਤੂੰ ਖਲਾਫਤ ਕਰਨ ਦੀ ਉਹ ਗਾਰਡ ਤੇ ਸਾਡਾ ਆਪਣਾ ਵਾ ਮੈਂ ਤੇ ਪੁੱਛਣਾ ਚਾਹਣਾ ਵਾ ਜਿਦੋਂ ਕਿ ਦਸਤਾਰ ਦੀ ਬੇਦਬੀ ਹੋ ਗਈ ਕਿ ਧਰਮ ਚ ਬੇਦਬੀ ਹੁੰਦੀ ਆ ਇਹਦੇ ਚ ਕੀ ਆਪਣਾ ਤੇ ਕੀ ਬਗਾਨਾ ਅੱਜ ਇੱਕ ਕੁੜੀ ਹੋ ਹੁੰਦਾ ਉਹਨੂੰ ਖਮਿਆਜਾ ਭੁਗਤਣਾ ਪੈ ਰਿਹਾ ਕਿ ਕੋਈ ਕੁੜੀ ਨੇ ਉਹਦੀ ਆਵਾਜ਼ ਚੁੱਕ ਲਈ ਕਿ ਕਿ ਦਸਤਾਰ ਦੀ ਬੇਦਬੀ ਨਹੀਂ ਹੋਣੀ ਚਾਹੀਦੀ ਇਹ ਬਜ਼ੁਰਗ ਨਹੀਂ ਤੁਸੀਂ ਵੀਡੀਓ ਦੇਖੋ ਬਜ਼ੁਰਗ ਕਿਦਾਂ ਬਿਲਕ ਬਿਲਕ ਕੇ ਰੋ ਰਿਹਾ ਤੇ ਆਪਣੀ ਆਪ ਬੀਤੀ ਦੱਸਣ ਦਿਆ ਸ਼ਾਬਾਸ਼ ਜੀ ਸ਼ਰਸ਼ੀ ਘਰ ਜੀ ਲੇ ਮੈਂ ਪਛਾਪ ਆ ਗਿਆ ਜੀ ਪਿੱਛੇ ਇੱਕ ਲਗਿਆ ਇੰਨੇ ਮੈਨੂੰ ਆਖਿਆ ਇੱਕ ਚਰਦਾਰ ਹੈਗਾ ਜੀ ਇੱਕ ਕੁੜੀ ਹੈਗੀ ਜੀ ਇੰਨੇ ਆਖਿਆ ਪਾਗਲ ਲਾ ਕੇ ਤੇ ਉੱਚਾ ਮਾਰ ਇੱਕ ਜਾਨ ਹੈਗਾ ਜੀ ਪਿਆ ਹੈਗਾ ਜੀ ਮੇਰੇ ਪਾਗਲ ਲਾ ਕੇ ਅਭੀ ਲੈ ਕੇ ਕੱਢ ਗਈ ਬੜੀ ਬੜੀ ਮੈਨੂੰ ਛਾਪ ਸਹੀ ਦਾ ਸਾਹ ਜੀ ਤੁਸੀਂ ਵੀਡੀਓ ਦੇਖੀ ਬਜ਼ੁਰਗ ਦੀ ਇਹ ਬਜ਼ੁਰਗ ਦੇ ਹਾਲਾਤ ਵੇਖੋ ਕਿ ਤੁਹਾਨੂੰ ਲੱਗਦਾ ਉਹ ਬਜ਼ੁਰਗ ਨੇ ਜਾਣ ਬੁੱਝ ਕੇ ਉੱਥੇ ਬਾਥਰੂਮ ਕੀਤਾ ਹੋਣਾ ਤੋਤੋ ਵੇਖੋ ਬਜ਼ੁਰਗ ਦਾ ਕਹਿਣਾ ਕੀ ਆ ਕਿ ਮੈਨੂੰ ਦਾਬਾ ਮਾਰਿਆ ਗਿਆ ਕਿ ਯਾਂ ਤੇ ਪਰਨਾ ਲਾ ਕੇ ਇਨਸਾਫ ਕਰ ਨਹੀਂ ਤਾਂ ਤੈਨੂੰ ਪੁਲਿਸ ਫੜਾ ਦਾਂਗੇ ਉਸ ਤੋਂ ਬਾਅਦ ਅੱਜ ਮੈਂ ਇਹ ਵੀਡੀਓ ਬਣਾਉਂਦਾ ਹੈ ਮਕਸਦ ਹੈਗਾ ਵਾ ਕਿ ਧਰਮ ਕੋਈ ਵੀ ਹੋਵੇ ਸਾਰਿਆਂ ਦਾ ਸਮਾਨ ਸਾਨੂੰ ਬਰਾਬਰ ਚਾਹੀਦਾ ਵਾ ਅਸੀਂ ਕਿਸੇ ਧਰਮ ਦੀ ਬੇਦਬੀ ਬਰਦਾਸ਼ਤ ਨਹੀਂ ਕਰਾਂਗੇ ਤੇ ਅੱਜ ਉਹਦੇ ਪੱਗ ਦੀ ਬੇਦਬੀ ਨਹੀਂ ਹੋਈ ਹਾਡੇ ਜ਼ਮੀਰ ਦੀ ਬੇਦਬੀ ਹੋਈ ਸਾਡੇ ਧਰਮ ਦੀ ਬੇਦਬੀ ਹੋਈ ਸਾਡੀ ਇਨਸਾਨੀਅਤ ਦੀ ਬੇਦਬੀ ਹੋਈ ਅਸੀਂ ਅੱਜ ਉਹਦੀ ਪੱਗ ਦਾ ਇਨਸਾਫ ਦਿਵਾਣਾ ਵਾ ਤੇ ਇਹ ਭੈਣ ਨੂੰ ਜਿਸ ਨੂੰ ਕੀ ਉਹਦਾ ਦਫ਼ਤਰ ਵੱਲੋਂ ਹੱਲਾਸ਼ੇਰੀ ਦਿੱਤੀ ਜਾਣੀ ਚਾਹੀਦੀ ਐਪਰੀਸ਼ੀਏਟ ਕਰਨਾ ਚਾਹੀਦਾ ਹੈਗਾ ਕਿ ਤੂੰ ਇਹ ਆਵਾਜ਼ ਚੁੱਕੀ ਆ ਉਹਦਾ ਖਮਿਆਜਾ ਉਹਨੂੰ ਕੀ ਮਿਲਦਾ ਵਾ ਕਿ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਜੇ ਇਹ ਭੈਣ ਨੂੰ ਦੁਬਾਰਾ ਬਹਾਲ ਨਾ ਕੀਤਾ ਗਿਆ ਤੈਨੂੰ ਐਪਰੀਸ਼ੀਏਟ ਨਾ ਕੀਤਾ ਗਿਆ ਤਾਂ ਅਸੀਂ ਬਹੁਤ ਜਲਦੀ BRTS ਬੱਸ ਦੇ ਸਟੇਸ਼ਨ ਤੇ ਧਰਨਾ ਵੀ ਲਾਵਾਂਗੇ ਕਿਰਪਾ ਇਹ ਵੀਡੀਓ ਨੂੰ ਸ਼ੇਅਰ ਕਰਿਓ ਕਿਉਂਕਿ ਇੱਕ ਪੱਗ ਦਾ ਸਵਾਲ ਜੇ ਇੱਕ ਇੱਜ਼ਤ ਦਾ ਸਵਾਲ ਜੇ ਤੇ ਇੱਕ ਉਹ ਜੀ ਧੀ ਦਾ ਸਵਾਲ ਜੇ ਜਿੰਨੇ ਗਲਤ ਕੰਮ ਦੇ ਬਾਅਦ ਖਲਾਫ ਆਵਾਜ਼ ਚੁੱਕੀ ਤੇ ਉਹਦਾ ਖਮਿਆਜਾ ਉਹਨੂੰ ਭੁਗਤਣਾ ਪੈ ਰਿਹਾ ਵਾ ਨਮਸਕਾਰ ਜੀ ਮੈਂ ਲਵਲੀ ਗਾਰਡ ਜਿਹੜੀ ਕਿ BRTS ਵਿੱਚ ਜੌਬ ਕਰਦੀ ਹਾਂ ਕੱਲ ਜਿਸ ਤਰ੍ਹਾਂ ਕਿ ਕੱਲ 10:30 ਵਜੇ ਇੱਕ ਬਜ਼ੁਰਗ ਜਿਹੜੇ ਸੀ ਉਹ ਸਾਡੇ ਬੱਸ ਸਟੈਂਡ ਦੇ ਸਟਾਪ ਤੇ ਆਏ ਜਿਨ੍ਹਾਂ ਨੇ ਕਿ ਉੱਥੇ ਉਹਨਾਂ ਕੋਲ ਇੱਕ ਉਹਨਾਂ ਨੂੰ ਚੱਕਰ ਆ ਗਿਆ ਜਾਂ ਕਿਸ ਤਰ੍ਹਾਂ ਉਹਨਾਂ ਕੋਲ ਉੱਥੇ ਬਾਥਰੂਮ ਹੋ ਗਿਆ ਕਿ ਸਾਡੇ ਉੱਥੇ ਦੇ ਜਿਹੜੇ ਗਾਰਡ ਸੀ ਉਹਨਾਂ ਨੇ ਉਹਨਾਂ ਦੀ ਪੱਗ ਲਵਾ ਕੇ ਉੱਥੇ ਪੋਚੇ ਮਰਵਾਏ ਜਦੋਂ ਇਹ ਸਾਰੀਆਂ ਫੋਟੋਆਂ ਸਾਡੇ ਗਰੁੱਪ ਦੇ ਵਿੱਚ ਪਈਆਂ ਜਿੱਥੇ ਡਿਊਟੀਆਂ ਪੈਂਦੀਆਂ ਐ ਤੇ ਮੈਂ ਇਹਨਾਂ ਫੋਟੋਆਂ ਨੂੰ ਦੇਖ ਕੇ ਪਹਿਲਾਂ ਤੇ ਇੱਕਦਮ ਘਬਰਾ ਗਈ ਔਰ ਦੇਖ ਕੇ ਇੱਕਦਮ ਸ਼ੌਕ ਹੋ ਗਈ ਕਿ ਇਹ ਹੋਇਆ ਕੀ ਹੈ ਦਸਤਾਰ ਕਿਉਂ ਲਵਾਈ ਗਈ ਹੈ ਤੇ ਜਦੋਂ ਮੈਂ ਇਹ ਫੋਟੋਆਂ ਨੂੰ ਕਿਹਾ ਕਿ ਇਹ ਫੋਟੋਆਂ ਬਹੁਤ ਗ ਤੇ ਉਹਨਾਂ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਬੋਲੀਆਂ ਉਹਨਾਂ ਦੇ ਖਿਲਾਫ ਗੱਲ ਕੀਤੀ ਐ ਤੇ ਫਿਰ ਉੱਥੇ ਕਈ ਵਾਰ ਮੈਨੂੰ ਧਮਕੀਆਂ ਮਿਲੰਦੀਆਂ ਕਈ ਵਾਰ ਕੁਝ ਮਿਲੰਦਿਆ ਕਿ ਮੈਡਮ ਤੁਸੀਂ ਚੁੱਪ ਹੋ ਜਾਓ ਤੁਹਾਡਾ ਕੀ ਬੰਦਾ ਲੱਗਦਾ ਸੀ ਤੁਸੀਂ ਕਿਉਂ ਬੋਲਦੇ ਹੋ ਬਾਰ ਬਾਰ ਮੈਨੂੰ ਇਹੋ ਹੀ ਕਹੀ ਰਾਰੇ ਤੁਸੀਂ ਕਿਉਂ ਬੋਲਦੇ ਹੋ ਮੈਂ ਇਸ ਕਰਕੇ ਬੋਲਦੀਆਂ ਕਿ ਸਿਰਫ ਇੱਕ ਦਸਤਾਰ ਦੇ ਕਰਕੇ ਇੱਕ ਪੱਗ ਦੇ ਕਰਕੇ ਸਾਨੂੰ ਪਤਾ ਪੱਗ ਦੀ ਇਮਾਨਤ ਕੀ ਆ ਜਿਹੜੀ ਪੱਗ ਉਹਦੀ ਬਹੁਤ ਵੱਡੀ ਇਮਾਨਤ ਐ ਚਾਹੇ ਕੋਈ ਵੀ ਧਰਮ ਹੋਵੇ ਚਾਹੇ ਹਿੰਦੂ ਧਰਮ ਹੈ ਚਾਹੇ ਸਿੱਖ ਧਰਮ ਹੈ ਕਿਉਂਕਿ ਜੇ ਸਿੱਖ ਧਰਮ ਦੇ ਵਿੱਚ ਵੀ ਪੱਗ ਦੀ ਹੈ ਮੈਂ ਕਿ ਹਿੰਦੂ ਧਰਮ ਵਿੱਚ ਵੀ ਆਉਂਦੇ ਆ। ਅੱਜ ਜਦੋਂ ਅਦੇਸ਼ ਸ਼ਰਮਾ ਜੀ ਨਾਲ ਗੱਲ ਹੁੰਦੀ ਆ ਫੋਨ ਤੇ ਮੈਂ ਉਹਨਾਂ ਨੂੰ ਬੜੇ ਰਿਸਪੈਕਟਲੀ ਕਿਹਾ ਕਿ ਇੱਕ ਬੇਦਬੀ ਹੋਈ ਆ ਤੇ ਜੇ ਇੱਕ ਕੁੜੀ ਨੇ ਹਿੰਮਤ ਕਰਕੇ ਆਵਾਜ਼ ਚੁੱਕੀ ਆ ਤੁਹਾਨੂੰ ਤਾਂ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਉਹਨਾਂ ਨੇ ਇੱਕੋ ਗੱਲ ਕਹੀ ਕਿ ਇਹ ਸਾਡੇ ਮੈਕਮੇ ਦੀ ਗੱਲ ਆ ਜਿਹੜਾ ਸਾਡੇ ਮੈਕਮੇ ਦੇ ਖਿਲਾਫ ਬੋਲੇਗਾ ਉਹ ਉਹਨਾਂ ਇਦਾਂ ਹੀ ਕਰਾਂਗੇ। ਪਰ ਤੁਸੀਂ ਇਨਸਾਫ਼ ਦਿਵਾਣਾ ਜੇ ਇੱਕ ਪੱਗ ਦੀ ਬੇਦਬੀ ਇੱਕ ਜਾ ਰਹੇ ਹੈਗੇ ਜੀ ਪਿਆ ਹੈਗੇ ਜੀ ਮੇਰੇ ਪੱਗਲੇ ਅਭੀ ਲੈ ਕੇ ਗੱਡ ਗਏ ਬੜੀ ਬੜੀ ਮੈਨੂੰ ਇਸ਼ਾਅ ਸਹੀ ਦਾ ਇਸ਼ਾਅ ਜੀ